ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਨ ਜਾ ਰਹੇ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇੱਕ ਨਗਰ ਕੀਰਤਨ ਚਲਾਇਆ ਜਾ ਰਿਹਾ ਹੈ, ਜਿਹਦੀ ਸ਼ੁਰੂਆਤ ਇਹ ਨਗਾੜੇ ਤੋਂ ਹੋ ਰਹੀ ਹੈ ਜੀ। ਨਗਾੜੇ ਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਹੈ ਕਿ ਨਗਰ ਕੀਰਤਨ, ਦੂਰੋਂ ਹੀ ਪਤਾ ਲੱਗ ਜਾਂਦਾ ਕਿ ਨਗਰ ਕੀਰਤਨ ਆ ਰਿਹਾ ਜੀ। ਇਹ ਉਸ ਤੋਂ ਬਾਅਦ ਆਪ ਜੀ ਇਹ ਪੰਜ ਪਿਆਰੇ ਦੇ ਦਰਸ਼ਨ ਕਰੋ ਜੀ। ਇਹ ਗੱਡੀ ਦੇ ਵਿੱਚ ਪੰਜ ਪਿਆਰੇ ਨੇ ਜੀ, ਜਿਹੜੇ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ। ਇਹਨਾਂ ਦਾ ਸਤਿਕਾਰ ਹੋ ਰਿਹਾ ਜੀ। ਉਸ ਤੋਂ ਬਾਅਦ ਜਿਵੇਂ ਜਿਵੇਂ ਇਹ ਨਗਰ ਕੀਰਤਨ ਅੱਗੇ ਵੱਧਦਾ ਜਾਏਗਾ, ਉਸ ਤਰ੍ਹਾਂ ਉਸ ਤਰ੍ਹਾਂ ਇਹ ਜਿਹੜਾ ਦਿੱਲੀ ਕਮੇਟੀ ਦਾ ਉਪਰਾਲਾ ਹੈਗਾ, ਇਹਦੇ ਵਿੱਚ ਇਹ ਦੇਖੋ ਪਾਲਕੀ ਸਾਹਿਬ ਆ ਗਈ ਜੀ। ਇਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਵਿਰਾਜਮਾਨ ਹੈ ਜੀ। ਆਪ ਜੀ ਦਰਸ਼ਨ ਕਰੋ, ਬੜੇ ਭਾਵਨਾ ਸਹਿਤ ਦਰਸ਼ਨ ਕਰੋ, ਮਹਾਰਾਜ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰੋ। ਇਸ ਦੇ ਵਿੱਚ ਗੁਰੂ ਮਹਾਰਾਜ ਦਾ ਸਰੂਪ ਵਿਰਾਜਮਾਨ ਹੈ ਔਰ ਇਸ ਦੇ ਪਿੱਛੇ ਜਿਹੜੀ ਪਾਲਕੀ ਹੈ, ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਤੇ ਮਾਤਾ ਸਾਹਿਬ ਕੌਰ ਜੀ ਦੇ ਜੋੜੇ ਜਿਹੜੇ ਹੈਗੇ ਨੇ ਰੱਖੇ ਗਏ ਨੇ ਜੀ। ਆਪ ਜੀ ਸੰਗਤਾਂ ਦੇ ਦਰਸ਼ਨ ਦੇ ਵਾਸਤੇ ਜਿਹੜੇ ਇਹ ਜੋੜੇ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਚੱਲ ਕੇ ਦਿੱਲੀਓਂ ਦੀ ਗੁਰਦੁਆਰਾ ਮੋਤੀ ਬਾਗ ਤੋਂ ਚੱਲ ਕੇ ਤੇ ਗੁਰਦੁਆਰਾ ਪਟਨਾ ਸਾਹਿਬ ਅਬਚਲ ਨਗਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਤੇ ਜਾ ਕੇ ਇਹਦੀ ਸੰਪੂਰਨਤਾ ਸਮਾਪਤੀ ਹੋਣੀ ਹੈ ਜੀ। ਇਹ ਆਪ ਜੀ ਦੀ ਇਹ ਆਪ ਜੀ ਦਰਸ਼ਨ ਕਰੋ ਜੀ ਜੋੜਿਆਂ ਦੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਤੇ ਮਾਤਾ ਸਾਹਿਬ ਕੌਰ ਜੀ ਦੇ ਜੋੜੇ ਹਨ ਜੀ। ਇਹਦੇ ਆਪ ਜੀ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲਾ ਕਰੋ। ਮੇਰੀ ਬੇਨਤੀ ਹੈ, ਵੱਧ ਤੋਂ ਵੱਧ ਜਿੱਥੇ ਤੱਕ ਇਹ ਮੇਰੀ ਵੀਡੀਓ ਮੇਰਾ ਇਹ ਜਾ ਰਿਹਾ ਹੈ, ਉੱਥੇ ਤੱਕ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਨਿਕਲੋ, ਕਿਉਂਕਿ ਇਹ ਰੂਟ ਦਿੱਲੀ ਤੋਂ ਨਿਕਲਦੇ ਹੋਏ ਫਰੀਦਾਬਾਦ ਔਰ ਸਾਰਾ ਪਟਨਾ ਵਾਲੇ ਰੂਟ ਤੇ ਇਹ ਸਾਰਾ ਨਿਕਲ ਰਹੇ ਹਨ ਜੀ। ਵੱਧ ਤੋਂ ਵੱਧ ਬਾਹਰ ਨਿਕਲੋ, ਦਰਸ਼ਨ ਕਰੋ ਔਰ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਦਰਸ਼ਨ ਕਰਾਓ ਅਤੇ ਇਤਿਹਾਸ ਤੋਂ ਜਾਣੂ ਕਰਾਓ ਔਰ ਮਹਾਰਾਜ ਦੇ ਜੋੜਿਆਂ ਦੇ ਦਰਸ਼ਨ ਕਰਾਓ। ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਕਮੈਂਟ ਕਰੋ ਕਿ ਅਗਰ ਆਪ ਜੀ ਨੂੰ ਲੱਗੇ ਕਿ ਹਾਂਜੀ।